ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਪਹੁੰਚੇ ਹੈ ਜਸਵੀਰ ਕੌਰ ਨੱਤ, ਜਿਹੜੇ ਕਿ ਪੰਜਾਬ ਦੇ ਵਿੱਚ ਹੋਣ ਵਾਲੇ ਧਰਨੇ ਦੇ ਵਿੱਚ ਮੋਹਰੀ ਹੁੰਦੇ ਆ। ਬੜਾ ਵੱਡਾ ਯੋਗਦਾਨ ਹੈ ਇਹਨਾਂ ਦਾ ਧਰਨਿਆਂ ਦੇ ਵਿੱਚ। ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਇਸ ਧਰਨੇ ਨੇ ਪੰਜਾਬ ਦੀ ਰਾਜਨੀਤੀ ਤੇ ਤੇ ਯੂਨੀਵਰਸਿਟੀ ਪ੍ਰਸ਼ਾਸਨ ਤੇ ਤੇ ਕੇਂਦਰ ਦੇ ਜਿਹੜੇ ਹੰਕਾਰੀ ਮੰਤਰੀ ਕਹਿ ਲਓ ਆਪਾਂ ਜਾਂ ਕੇਂਦਰ ਦੀ ਲੀਡਰਸ਼ਿਪ ਹੈ, ਉਹ ਤੇ ਕੀ ਅਸਰ ਪਾਇਆ। ਮੈਡਮ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਮੈਡਮ, ਇਸ ਐਜੀਟੇਸ਼ਨ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਉਮਰ ਦੇ ਤਕਾਜ਼ੇ ਨਾਲ ਬੜੇ ਐਜੀਟੇਸ਼ਨ ਦੇਖੇ ਆ ਪੰਜਾਬ ਦੇ ਵਿੱਚ ਤੇ ਤੁਸੀਂ ਮੋਹਰੀ ਹੋ ਕੇ ਪੰਜਾਬ ਦੇ ਹੱਕਾਂ ਦੇ ਲਈ ਲੜੇ ਵੀ ਹੋ। ਤੁਸੀਂ ਇਹ ਵਿਦਿਆਰਥੀਆਂ ਦਾ ਹੱਕ ਸੀ ਜਿਹੜਾ ਸੈਨੇਟ ਚੋਣਾਂ ਵਾਲਾ ਖੋਹਿਆ ਜਾ ਰਿਹਾ ਸੀ, ਇਹਦੇ ਸੰਦਰਭ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀ ਬੀਜੇਪੀ ਸਰਕਾਰ ਹੈ ਨਾ, ਜਿਹਦੇ ਪਿੱਛੇ ਆਰਐਸਐਸ ਆ, ਉਹ ਬੜੇ ਮਿਨਿਊਟਲੀ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ ਤੇ ਉਹਨਾਂ ਦੀ ਕੋਸ਼ਿਸ਼ ਆ ਕਿ ਜਿੰਨੇ ਵੀ ਅਦਾਰੇ ਆ ਉਹਨਾਂ ਨੂੰ ਅਸੀਂ ਆਪਦੇ ਹੱਥਾਂ 'ਚ ਲੈ ਲਈਏ, ਉਹਨਾਂ ਦਾ ਕੇਂਦਰੀਕਰਨ ਕਰ ਲਈਏ। ਇਹ ਯੂਨੀਵਰਸਿਟੀ 1882 'ਚ ਬਣੀ। ਇਹ ਲਾਹੌਰ ਤੋਂ ਇੱਕ ਕਾਲਜ ਤੋਂ 1849 ਦੇ ਵਿੱਚ ਇੱਕ ਕਾਲਜ ਬਣਿਆ, ਉਹਦਾ ਹੌਲੀ ਹੌਲੀ ਰੂਪ ਬਣਿਆ ਤੇ ਸਾਡੇ ਹਿੱਸੇ ਪੰਜਾਬ ਯੂਨੀਵਰਸਿਟੀ ਇਹਦਾ ਨਾਂ ਦਿੱਤਾ ਗਿਆ। ਇਹ ਪੰਜਾਬ ਦੇ ਪਿੰਡਾਂ ਦੀ ਜਗ੍ਹਾ ਦੇ ਵਿੱਚ ਬਣੀ। ਨਾਰਥ ਇੰਡੀਆ ਵਾਸਤੇ, ਇਹ ਸਾਰਿਆਂ ਵਾਸਤੇ, ਇਹ ਇਕੱਲੇ ਐ ਨਹੀਂ ਵੀ ਪੰਜਾਬ ਦੇ ਵਿਦਿਆਰਥੀ ਪੜ੍ਹਦੇ ਇੱਥੇ, ਹਿਮਾਚਲ ਦੇ, ਹਰਿਆਣੇ ਦੇ, ਇੱਥੋਂ ਤੱਕ ਯੂਪੀ ਦੇ, ਕਸ਼ਮੀਰ ਦੇ, ਸਾਰੇ ਤਰ੍ਹਾਂ ਦੇ, ਮਣੀਪੁਰ ਤੱਕ ਦੇ ਵਿਦਿਆਰਥੀ ਇੱਥੇ ਪੜ੍ਹਦੇ ਆ ਤੇ ਬਹੁਤ ਹੀ ਵਧੀਆ ਇੱਕ ਇਹ ਅਦਾਰਾ ਆ। ਇਹਨੂੰ ਅੱਜ ਕੇਂਦਰ ਸਰਕਾਰ ਦੇ ਮਨਸੂਬੇ ਜਿਹੜੇ ਨੇ, ਉਹਨਾਂ ਨੇ ਸਾਰੇ ਇੰਸਟੀਚਿਊਸ਼ਨ ਜਿਹੜੇ ਨੇ, ਚਾਹੇ ਉਹ ਸਕੂਲ ਬੋਰਡ ਹੋਵੇ, ਚਾਹੇ ਧਾਰਮਿਕ ਸੰਸਥਾਵਾਂ ਹੋਣ, ਉਹਦੇ ਵਿੱਚ ਵੀ ਆਪਣੀ ਵਿਚਾਰਧਾਰਾ ਵਾਲੇ ਬੰਦੇ ਲਾਤੇ। ਹੁਣ ਉਹਨਾਂ ਦੀ ਕੋਸ਼ਿਸ਼ ਇਹ ਆ ਕਿ ਇਹਨੂੰ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਕੇ ਜਿਹੜੀ ਚੁਣੀ ਜਾਂਦੀ ਸੀ, ਜਿਹੜੇ ਪੁਰਾਣੇ ਗ੍ਰੈਜੂਏਟ ਸੀਗੇ ਇਸ ਯੂਨੀਵਰਸਿਟੀ ਦੇ, ਉਹ ਵੋਟਾਂ ਪਾ ਕੇ ਸੈਨੇਟਰ ਚੁਣਦੇ ਸੀਗੇ, ਤਾਂ ਉਹ ਇੱਕ ਕੰਟਰੋਲਿੰਗ ਬੋਡੀ ਬਣਦੀ ਸੀ। ਉਹ ਇਹ ਉਹਨਾਂ ਨੇ ਸੈਨੇਟ ਭੰਗ ਕਰ ਦਿੱਤੀ ਤੇ ਜਿਹੜਾ ਉਹਨਾਂ ਨੇ ਪਹਿਲਾਂ ਇਹ ਵਿਦਿਆਰਥੀਆਂ ਦੇ ਉੱਤੇ ਇੱਕ ਫਰਮਾਨ ਕੀਤਾ ਸੀ ਕਿ ਇੱਥੇ ਤੁਹਾਨੂੰ ਐਫੀਡੇਵਿਟ ਦੇਣਾ ਪਊਗਾ ਜਦੋਂ ਤੁਸੀਂ ਐਡਮਿਸ਼ਨ ਲੈਂਦੇ ਹੋ ਕਿ ਤੁਸੀਂ ਕਿਸੇ ਸੰਘਰਸ਼ ਦੇ ਵਿੱਚ ਹਿੱਸਾ ਨਹੀਂ ਲਓਗੇ। ਉੱਥੋਂ ਹੀ ਉਹਨਾਂ ਦੇ ਮਨਸੂਬੇ ਸਾਫ਼ ਹੋ ਜਾਂਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੁਝ ਇਹੋ ਜਿਹਾ ਕਰਨਗੇ ਕਿ ਵਿਦਿਆਰਥੀ ਸੰਘਰਸ਼ ਕਰਨਗੇ, ਤਾਂ ਇਹ ਉਹਨਾਂ ਨੂੰ ਰੋਕਣ ਲਈ ਕਰਦੇ ਆ। ਤਾਂ ਅਸੀਂ ਕਹਿ ਸਕਦੇ ਹਾਂ ਕਿ ਵਿਦਿਆਰਥੀਆਂ ਦੇ ਉੱਤੇ ਇੱਕ ਜਿਹੜਾ ਮਤਲਬ ਇੱਕ ਦੋਸ਼ ਜਿਹਾ ਸੀਗਾ ਵੀ ਮਤਲਬ ਕਿ ਨੌਜਵਾਨ ਕੁਝ ਨਹੀਂ ਕਰਦੇ ਗੇ, ਨੌਜਵਾਨ ਨਸ਼ਿਆਂ 'ਚ ਪੈ ਗਏ, ਨੌਜਵਾਨ ਪ੍ਰਵਾਸ ਕਰ ਗਏ, ਪੰਜਾਬ ਖਾਲੀ ਹੋ ਗਿਆ। ਇੱਥੋਂ ਦੇ ਨੌਜਵਾਨਾਂ ਨੇ, ਪਾੜਿਆਂ ਨੇ ਸਾਬਤ ਕਰ ਦਿੱਤਾ ਕਿ ਜਦੋਂ ਕੋਈ ਸਾਡੇ ਹੱਕਾਂ ਤੇ ਡਾਕਾ ਮਾਰੂਗਾ, ਅਸੀਂ ਉਹਦਾ ਡਟਵਾਂ ਜਵਾਬ ਦੇਵਾਂਗੇ।
ਤੇ ਨੌਜਵਾਨਾਂ ਨੇ ਦੇਖੋ ਪਹਿਲਾਂ ਐਫੀਡੇਵਿਟ ਵਾਪਸ ਕਰਾਏ, ਉਹਨਾਂ ਨੇ ਕੱਲ੍ਹ ਦੀ ਕਾਲ ਦਿੱਤੀ ਤੇ ਕੱਲ੍ਹ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ, ਕਿਉਂਕਿ ਪਹਿਲਾਂ ਜਿਹੜੇ ਅੰਦੋਲਨ ਹੋਏ ਨੇ ਉਹ ਅਸੀਂ ਸਾਰਿਆਂ ਨੇ ਰਲ ਕੇ ਲੜੇ ਨੇ। ਉਹ ਕਿਸਾਨ ਦੇ ਤਿੰਨ ਖੇਤੀ ਕਾਨੂੰਨ ਜਿਹੜੇ ਲਿਆਂਦੇ ਸੀ, ਉਹਦੇ 'ਚ ਕੋਈ ਐ ਨਹੀਂ ਸੀ, ਉੱਥੇ ਸਾਰੇ ਵਰਗਾ, ਉੱਥੇ ਵਿਦਿਆਰਥੀ ਵੀ ਪਹੁੰਚੇ, ਉੱਥੇ ਕਿਸਾਨ ਵੀ ਪਹੁੰਚੇ, ਉੱਥੇ ਸਾਡੇ ਦੁਕਾਨਦਾਰ ਵੀਰ ਵੀ, ਕਿਉਂਕਿ ਹਰ ਇੱਕ ਦੇ ਵਪਾਰੀ ਵਰਗ ਵੀ ਪਹੁੰਚਿਆ ਸੀ, ਹਰ ਇੱਕ ਦੇ ਮਤਲਬ ਹਿੱਤਾਂ ਦੇ ਉੱਤੇ ਸੱਟ ਵੱਜਦੀ ਸੀ। ਉਵੇਂ ਹੀ ਅੱਜ ਇਹ ਆ ਕਿ ਯੂਨੀਵਰਸਿਟੀ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਨਹੀਂ ਤੇ ਇਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਵੱਡੇ ਵੱਡੇ ਇਹਨਾਂ ਨੇ ਮਤਲਬ ਸਕਾਲਰ ਪੈਦਾ ਕੀਤੇ ਨੇ, ਇੱਥੇ ਉਹ ਕਿਹੋ ਜਿਹੀਆਂ ਰਿਸਰਚ ਕਰਾਇਆ ਕਰਨਗੇ ਆਉਣ ਵਾਲੇ ਵੇਲਿਆਂ ਦੇ ਵਿੱਚ? ਉਹ ਗਊ ਮੂਤਰ ਤੇ ਕਰਾਉਣਗੇ, ਉਹ ਇਤਿਹਾਸ ਦੇ ਵਿੱਚ ਕਹਿਣਗੇ ਕਿ ਤੁਸੀਂ ਇਹਦੇ ਤੇ ਰਿਸਰਚ ਕਰੋ, ਤੇ ਉਹ ਦੱਸਣਗੇ ਕਿ ਤੁਸੀਂ ਇਹ ਰਿਸਰਚ ਕਰਨੀ ਹੈ ਕਿ ਫਲਾਨੀ ਜਿਹੜੀ ਆ ਮਸਜਿਦ ਦੇ ਥੱਲੇ ਫਲਾਨਾ ਮੰਦਿਰ ਦੱਬਿਆ ਹੋਇਆ। ਇਹੋ ਜਿਹਾ ਕੁਝ ਉਹ ਕਰਾਉਣਗੇ, ਅਸੀਂ ਇਹ ਕੁਝ ਹੋਣ ਨਹੀਂ ਦੇਣਾ।
ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜੀ ਭਾਰਤ ਦੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ, ਉਹਨਾਂ ਦਾ ਵੀ ਭਗਵਾਂਕਰਨ ਕਰਨਾ ਜਾਂ ਉਹਨਾਂ ਨੂੰ ਵੀ ਹਿੰਦੂਤਵ ਦੇ ਵਿੱਚ ਲੈ ਕੇ ਜਾਣਾ? ਅਸੀਂ ਕਿਸੇ ਧਰਮ ਦੇ ਵਿਰੋਧੀ ਨਹੀਂ, ਨਾ ਅਸੀਂ ਹਿੰਦੂ ਧਰਮ ਨੂੰ ਨਿੰਦੀਏ ਨਾ ਸਿੱਖ ਨੂੰ, ਪਰ ਅਸੀਂ ਇਹ ਕਹਿੰਦੇ ਹਾਂ ਕਿ ਧਾਰਮਿਕ ਜਿਹੜੀ ਚੀਜ਼ ਬਣੀ ਆ ਉਹਨੂੰ ਵੀ ਐਜ਼ it ਬਣਿਆ ਹੋਣਾ ਚਾਹੀਦਾ। ਤੁਸੀਂ ਕੀ ਕਹੋਗੇ ਇਸ ਬਾਰੇ?
ਦੇਖੋ, ਸਾਡਾ ਦੇਸ਼ ਧਰਮ ਨਿਰਪੱਖ ਦੇਸ਼ ਹੈ ਨਾ, ਕੋਈ ਕਿਸੇ ਧਰਮ ਨੂੰ ਮੰਨੇ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਸਾਡੇ ਤੇ ਉਹਦੇ ਵਿੱਚ ਸੰਵਿਧਾਨ ਦੇ ਵਿੱਚ ਵੀ ਲਿਖਿਆ ਹੈ। ਪਰ ਬੀਜੇਪੀ ਨੂੰ ਬਹੁਤ ਮਤਲਬ ਦੁੱਖ ਹੁੰਦਾ ਆ, ਉਹ ਸਾਡੇ ਪੂਰੇ ਇਤਿਹਾਸ ਨੂੰ ਬਦਲਣਾ ਚਾਹੁੰਦੇ ਆ, ਜਿੰਨੇ ਮੁਸਲਿਮ ਮੁਗਲ ਸ਼ਾਸਕ ਰਹੇ ਆ ਉਹਨਾਂ ਦਾ ਨਾਂ ਕੱਢਣਾ ਚਾਹੁੰਦੇ ਆ। ਇਤਿਹਾਸ ਕਦੇ ਇਹਨਾਂ ਦੇ ਕਹੇ ਤੋਂ ਬਦਲੇ ਨਹੀਂ ਜਾਣਗੇ। ਸਾਡਾ ਸਿੱਖ ਇਤਿਹਾਸ ਨੂੰ ਉਹ ਬਦਲਣਾ ਚਾਹੁੰਦੇ, ਜਿਹੜਾ ਸਿੱਖ ਇਤਿਹਾਸ ਸਾਡੇ ਲਈ ਬਹੁਤ ਗੌਰਵਮਈ ਆ, ਉਹਨੂੰ ਤੋੜ ਮਰੋੜ ਕੇ ਪੇਸ਼ ਕਰਨਾ ਚਾਹੁੰਦੇ ਆ। ਅੱਜ ਉਹਨਾਂ ਨੇ ਇਹ ਇੱਥੇ ਗੱਲ ਇੱਥੇ ਨਹੀਂ ਖੜਨੀ ਗੀ, ਘੱਟ ਗਿਣਤੀਆਂ ਦੇ ਉੱਤੇ ਉਹਨਾਂ ਦੇ ਹਮਲੇ ਆ। ਮੁਸਲਮਾਨ ਟਾਰਗੇਟ ਸੀ, ਈਸਾਈ ਟਾਰਗੇਟ ਸੀਗੇ, ਹੁਣ ਬੋਧੀ ਟਾਰਗੇਟ ਹੋ ਗਏ। ਇੱਦਾਂ ਹੀ ਕੱਲ੍ਹ ਨੂੰ ਸਿੱਖਾਂ ਨੇ ਵੀ ਉਹਨਾਂ ਦੇ ਨਿਸ਼ਾਨੇ ਤੇ ਆਉਣਾ। ਤੇ ਕੱਲ੍ਹ ਨੂੰ ਜਿਹੜੇ ਸਾਡਾ ਗੁਰੂ ਗ੍ਰੰਥ ਸਾਹਿਬ ਆ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਵਾਰ-ਵਾਰ ਆਉਂਦਾ ਆ ਮਤਲਬ ਇਹ ਅੱਲਾ ਦਾ ਨਾਂ, ਤੇ ਉਹ ਕੱਲ੍ਹ ਨੂੰ ਕਹਿਣਗੇ ਕਿ ਇਹਦੇ ਵਿੱਚ ਅੱਲਾ ਦਾ ਨਾਮ ਆਉਂਦੇ, ਉਹਨਾਂ ਨੂੰ ਵੀ ਬਦਲਣ ਦੀ ਕੋਸ਼ਿਸ਼ ਕਰਨਗੇ। ਅੱਜ ਜਿਹੜੀਆਂ ਸਾਡੀਆਂ ਧਾਰਮਿਕ ਦੁੱਖ ਇਸ ਗੱਲ ਦਾ ਆ ਕਿ ਜਿਹੜੇ ਸਾਡੇ ਹੁਕਮਰਾਨ ਰਹੇ ਨੇ ਉਹ ਬੋਲੇ ਨਹੀਂ। ਇਹ ਨਹੀਂ ਕਿ ਅੱਜ ਜਿਹੜੀ ਰਾਜ ਕਰਦੀ ਹੈ ਪੰਜਾਬ ਦੇ ਵਿੱਚ ਪਾਰਟੀ ਸਿਰਫ ਉਹ ਦੋਸ਼ੀ ਆ, ਪਹਿਲੀਆਂ ਪਾਰਟੀਆਂ ਵੀ ਦੋਸ਼ੀ ਨੇ। ਤੇ ਇਹ ਜਿਹੜੇ ਰਾਜ ਸੱਤਾ ਦਾ ਹਿੱਸਾ ਰਹੇ ਨੇ, ਜਿੰਨੀਆਂ ਵੀ ਹਾਕਮ ਪਾਰਟੀਆਂ ਨੇ, ਉਹਨਾਂ ਦੇ ਅੰਦਰ ਲੀਡਰਾਂ ਦੇ ਕਿਤੇ ਨਾ ਕਿਤੇ ਕਾਣ ਆ ਜਿਹਦੇ ਤੋਂ ਡਰਦੇ ਨੇ, ਕਿਉਂਕਿ ਉਹਨਾਂ ਨੂੰ ਡਰ ਰਹਿੰਦਾ ਕਿ ਸਾਡੇ ਤੇ ਈਡੀ ਦਾ ਛਾਪਾ ਨਾ ਪਵਾ ਦੇਣ, ਸਾਡੀ ਆਹ ਨਾ ਇਨਕੁਆਇਰੀ ਹੋ ਜੇ, ਅਸੀਂ ਫਸ ਜਾਂਗੇ, ਕਿਉਂਕਿ ਚੋਰ ਬਹੁਤ ਨੇ ਉਹਨਾਂ ਦੇ ਵਿੱਚ। ਸੋ ਇਸ ਕਰਕੇ ਉਹ ਦੋਸ਼ੀ ਨੇ ਤੇ ਇਹ ਖਤਰਾ ਵੱਡਾ ਆ। ਜੇ ਅਸੀਂ ਅੱਜ ਨਾ ਲੜੇ ਸ਼ੁਰੂਆਤ ਦੇ ਵਿੱਚ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਡੇ ਤੇ ਵੱਡੇ ਹਮਲੇ ਹੋਣਗੇ, ਫੇਰ ਸਾਡੇ ਲਈ ਔਖਾ ਹੋ ਜਾਊਗਾ।
ਮੈਡਮ, ਤੁਹਾਨੂੰ ਲੱਗਦਾ ਵੀ ਪਾਣੀਆਂ ਦੀ ਗੱਲ ਹੋਣੀ ਆ, ਉੱਥੇ ਵੀ ਪੰਜਾਬ ਨਾਲ ਧੱਕਾ, ਡੈਮਾਂ ਦੇ ਉੱਪਰ ਬੀਬੀਐਮਬੀ ਬੋਰਡ ਉੱਪਰ ਉੱਥੇ ਵੀ ਪੰਜਾਬ ਦਾ ਜਿਹੜਾ ਹੱਕ ਸੀ ਉਹ ਖਤਮ ਕਰਤਾ, ਤੇ ਹਿੰਦੂ ਧਰਮ ਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾਣਾ, ਸਿੱਖ ਧਰਮ ਨੂੰ ਟਾਰਗੇਟ ਕਰਨਾ, ਘੱਟ ਗਿਣਤੀਆਂ ਨੂੰ ਟਾਰਗੇਟ ਕਰਨਾ, ਤੇ ਹੁਣ ਜਿਹੜਾ ਆਹ ਨਿਸ਼ਾਨਾ ਸੀਗਾ, ਹੁਣ ਸਿੱਖਿਆ ਸੰਸਥਾਵਾਂ ਉੱਤੇ ਨਿਸ਼ਾਨਾ। ਤੁਹਾਨੂੰ ਲੱਗਦਾ ਕਿ ਅਗਲਾ ਨਿਸ਼ਾਨਾ ਮੇਬੀ ਚੰਡੀਗੜ੍ਹ ਤੇ ਹੋਵੇ ਡਾਇਰੈਕਟ, ਕਿ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਤੋਂ ਬਗੈਰ ਜਿਹੜੇ ਚੰਡੀਗੜ੍ਹ ਤੋਂ ਬਾਹਰਲੇ ਵਾਸੀ ਹੈ ਉਹਨਾਂ ਨੂੰ ਨਾ ਇੱਥੇ ਪਲਾਟ ਦਿੱਤਾ ਜਾਵੇ, ਨਾ ਉਹਨਾਂ ਨੂੰ ਕੋਠੀ ਦਿੱਤੀ ਜਾਵੇ? ਤੁਹਾਨੂੰ ਲੱਗਦਾ ਕਿ ਆਹ ਸਮਾਂ ਵੀ ਆ ਸਕਦਾ?
ਬਿਲਕੁਲ, ਬੀਜੇਪੀ ਦੇ ਰਾਜ ਵਿੱਚ ਕੁਝ ਵੀ ਸੰਭਵ ਹੋ ਸਕਦਾ, ਉਹ ਇਹ ਵੀ ਕਰ ਸਕਦੇ ਆ। ਦੇਖੋ, ਸੰਵਿਧਾਨ ਨੂੰ ਬਦਲਣ ਦੀ ਉਹਨਾਂ ਦੀ ਪੂਰੀ ਕੋਸ਼ਿਸ਼ ਕਿ ਇਹਨੂੰ ਬਦਲ ਕੇ ਇਹਦੇ ਤੇ ਮਨੂ ਸਮ੍ਰਿਤੀ ਲਾਗੂ ਕੀਤੀ ਜਾਵੇ। ਉਹ ਤਾਂ ਉਹਨਾਂ ਨੂੰ ਐਤਕੀ ਪੂਰੀਆਂ ਮਤਲਬ ਵੋਟਾਂ ਸੀਟਾਂ ਨਹੀਂ ਮਿਲੀਆਂ ਤਾਂ ਰਹਿ ਗਿਆ। ਉਹ ਸਾਡੇ ਪੂਰੇ ਇਤਿਹਾਸ ਨੂੰ ਬਦਲ ਰਹੇ ਨੇ, ਤਾਂ ਇਸ ਕਰਕੇ ਉਹ ਸਿਲੇਬਸ ਵੀ ਇਦਾਂ ਦਾ ਲਿਆ ਰਹੇ ਨੇ ਜਿਹਦੇ 'ਚ ਹਿੰਦੂਤਵ ਪ੍ਰਧਾਨ ਆ, ਮਤਲਬ ਉੱਦਾਂ ਦਾ ਲਿਆ ਰਹੇ ਨੇ। ਸੋ ਇਸ ਕਰਕੇ ਇਹ ਵੱਡਾ ਖਤਰਾ ਸਾਡੇ ਸਾਹਮਣੇ ਖੜਾ ਆ। BBMB ਦੇ ਵਿੱਚੋਂ ਸਾਨੂੰ ਪਾਸੇ ਕਰ ਦੇਣਾ, ਪੰਜਾਬ ਦੀ ਹਿੱਸੇਦਾਰੀ ਕੱਢ ਦਿੱਤੀ, BSF ਦਾ ਘੇਰਾ ਜਿਹੜਾ 50 ਕਿਲੋਮੀਟਰ ਤੱਕ ਕਰ ਦਿੱਤਾ ਗਿਆ। ਹਮਲੇ ਤਾਂ ਬਹੁਤ ਵੱਡੇ ਵੱਡੇ ਹੋਏ ਨੇ। ਸੋ ਇਸ ਮਤਲਬ ਬੀਜੇਪੀ ਦੇ ਰਾਜ 'ਚ ਦੇਖੋ, ਉਹ ਵੋਟਾਂ ਚੋਰੀ ਕਰ ਸਕਦੇ ਨੇ, ਉਹ ਜਾਲੀ ਵੋਟਾਂ ਨਾਲ ਜਿੱਤੇ ਨੇ, ਉਹ ਜਾਲੀ ਜਮਨਾ ਬਣਾ ਸਕਦੇ ਨੇ ਉਹਨਾਂ ਦੀਆਂ ਵੋਟਾਂ ਲੈਣ ਲਈ, ਬਿਹਾਰ ਦੇ ਲੋਕਾਂ ਦੇ ਲਈ ਵੋਟਾਂ ਲੈਣ ਦੇ ਖਾਤਰ ਉਹ ਐਡੇ ਐਡੇ ਵੱਡੇ ਸਟੰਟ ਕਰ ਸਕਦੇ ਨੇ। ਸੋ ਇਸ ਕਰਕੇ ਇਹਨਾਂ ਦੇ ਰਾਜ ਵਿੱਚ ਕੁਝ ਵੀ ਸੰਭਵ ਆ, ਆਸ ਕੀਤੀ ਜਾ ਸਕਦੀ ਕਿ ਉਹ ਕੁਝ ਵੀ ਕਰ ਸਕਦੇ ਆ। ਅਸੀਂ ਦੇਖੋ ਸਿੱਖਾਂ ਨੂੰ ਸਾਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਸੀਂ ਘੱਟ ਗਿਣਤੀ ਵਿੱਚ ਆ ਦੇਸ਼ ਦੇ ਵਿੱਚ, ਤਾਂ ਅਸੀਂ ਵੀ ਉਹਨਾਂ ਦੇ ਨਿਸ਼ਾਨੇ ਤੇ ਆ। ਇਕੱਲੇ ਮੁਸਲਿਮ ਨਹੀਂ ਆ, ਈਸਾਈ ਜਾਂ ਬੋਧੀ ਜਾਂ ਉਹ ਨਹੀਂ ਆ, ਅਸੀਂ ਵੀ ਉਹਨਾਂ ਦੇ ਨਿਸ਼ਾਨੇ ਤੇ ਆ। ਤੇ ਕੱਲ੍ਹ ਨੂੰ ਸਾਡੇ ਤੇ, ਸਾਡੇ ਪੰਜਾਬ ਤੇ ਵੀ ਇਹ ਹਮਲਾ ਉਹ ਕਰਨਗੇ। ਤਾਂ ਅੱਜ ਦੁੱਖ ਹੁੰਦਾ ਆ ਕਿ ਜਦੋਂ ਉਹ ਪੱਗਾਂ ਵਾਲਿਆਂ ਨੂੰ, ਮੈਂ ਸਰਦਾਰ ਨਹੀਂ ਕਹਿ ਸਕਦੀ, ਮੈਂ ਪੱਗਾਂ ਵਾਲਿਆਂ ਨੂੰ ਉਹ ਬੀਜੇਪੀ ਦੇ ਵਿੱਚ ਲੈ ਜਾਂਦੇ ਆ ਤੇ ਉਹ ਮਤਲਬ ਇੱਕ ਚਿਹਰਾ ਦਿਖਾ ਕੇ ਕੋਸ਼ਿਸ਼ ਕਰਦੇ ਆ ਕਿ ਅਸੀਂ ਬੜੀ ਮਤਲਬ ਵਧੀਆ ਰਾਜਨੀਤੀ ਦੇ ਰਹੇ ਆ। ਤਾਂ ਇਹ ਸਮਝਣਾ ਪਊਗਾ ਸਾਨੂੰ, ਇਹਨਾਂ ਦੇ ਜਿਹੜੇ ਮਨਸ਼ੇ ਨੇ ਉਹ ਬਹੁਤ ਖਤਰਨਾਕ ਨੇ। ਇਹ ਹਿਟਲਰ ਦੀ ਵਿਚਾਰਧਾਰਾ ਤੇ ਚੱਲਣ ਵਾਲੇ ਨੇ, ਇਹ ਕੁਝ ਵੀ ਕਰ ਸਕਦੇ ਆ। ਪੁਲਵਾਮਾ ਕਾਂਡ ਕਿਸੇ ਤੋਂ ਨਹੀਂ ਭੁੱਲਿਆ। ਆ ਦਿੱਲੀ ਦੇ ਵਿੱਚ ਹੁਣ ਕੱਲ੍ਹ ਜਿਹੜਾ ਕੁਝ ਹੋ ਗਿਆ, ਇਹਦੇ ਤੇ ਵੀ ਕਈ ਸਵਾਲ ਖੜੇ ਹੋ ਰਹੇ ਨੇ। ਸੋ
ਲਾਸਟ ਸਵਾਲ ਮੇਰਾ ਇਹ ਸੀ, ਜਿਹੜਾ ਇਹ ਧਰਨਾ ਚੱਲ ਰਿਹਾ ਵੀਸੀ ਦਫ਼ਤਰ ਦੇ ਬਾਹਰ ਸ਼ਾਂਤਮਈ ਧਰਨਾ ਚੱਲ ਰਿਹਾ, ਇਸ ਧਰਨੇ ਨੂੰ ਲੈ ਕੇ ਤੁਸੀਂ ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਪੰਜਾਬ ਵਾਸੀਆਂ ਨੂੰ ਅਪੀਲ ਤਾਂ ਇਹੀ ਆ, ਪੰਜਾਬ ਵਾਸੀ ਪਹਿਲਾਂ ਹੀ ਬੜੇ ਸਮਝਦਾਰ ਨੇ। ਕੱਲ੍ਹ 10 ਦੀ ਕਾਲ ਦਿੱਤੀ ਸੀ, 10 ਦੀ ਕਾਲ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਆਏ ਨੇ। ਉਹ ਗੱਲ ਵੱਖਰੀ ਆ ਕਿ ਸਾਨੂੰ ਮੋਹਾਲੀ ਤੋਂ ਅੱਗੇ ਐਂਟਰ ਨਹੀਂ ਹੋਣ ਦਿੱਤਾ ਗਿਆ। ਚੰਡੀਗੜ੍ਹ ਅੱਜ ਸਾਡੇ ਲਈ ਪਰਾਇਆ ਹੋ ਗਿਆ ਆ। ਉੱਥੇ ਸਾਡੀ ਪੰਜਾਬ ਦੀ ਪੁਲਿਸ ਲਾ ਕੇ, ਪੰਜਾਬ ਸਰਕਾਰ ਨੇ ਪੰਜਾਬ ਦੀ ਪੁਲਿਸ ਲਾ ਕੇ ਸਾਡੇ ਲੋਕਾਂ ਨੂੰ ਰੋਕਿਆ ਗਿਆ, ਨਹੀਂ ਤੇ ਇੱਥੇ ਇਕੱਠ ਸਾਂਭਿਆ ਨਹੀਂ ਸੀ ਜਾਣਾ ਇੰਨਾ ਵੱਡਾ ਇਕੱਠ।
DIG Nanak Singh Ropar range ਤੇ ਉਹ ਤਾਂ ਕਹਿੰਦੇ ਸਾਡੇ ਪੰਜਾਬ ਦੀ ਪੁਲਿਸ ਦੀ ਡਿਪਲੋਇਮੈਂਟ ਹੀ ਨਹੀਂ ਹੈਗੀ ਸੀ ਮੋਹਾਲੀ ਦੇ ਵਿੱਚ।
ਕਿਉਂ ਨਹੀਂ ਸੀ? ਕੱਲ੍ਹ ਥਾਂ ਥਾਂ ਤੇ ਉਹਨਾਂ ਦੇ ਨਾਨਕ ਸਿੰਘ, ਨਾਂ ਉਹਨਾਂ ਦਾ ਨਾਨਕ ਸਿੰਘ ਹੈ, ਸਾਡੇ ਮਾਨਸਾ ਵੀ ਰਹਿ ਕੇ ਆਏ ਨੇ। ਇਹ ਰੱਜ ਕੇ ਝੂਠ ਬੋਲ ਲੈਂਦੇ ਨੇ, ਕੁਝ ਵੀ ਕਰ ਸਕਦੇ ਨੇ, ਝੂਠੇ ਕੇਸ ਬਣਾ ਲੈਂਦੇ ਨੇ, ਮਤਲਬ ਬਹੁਤ ਕੁਝ ਕਰ ਲੈਂਦੇ, ਗੜਬੜਾਂ ਕਰਦੇ ਨੇ। ਸੋ ਇਸ ਕਰਕੇ ਆ ਵੀ ਲੱਗੀ ਸੀ ਉਹਨਾਂ ਦੀ ਫੋਰਸ। ਕੱਲ ਵੱਡਾ ਇਕੱਠ ਸੀ। ਪੰਜਾਬ ਦੇ ਲੋਕ ਬੜੇ ਸਮਝਦਾਰ ਨੇ, ਉਹਨਾਂ ਨੇ ਪਹਿਲਾਂ ਵੀ ਬੀਜੇਪੀ ਨੂੰ ਹਰਾਇਆ ਆ, ਮੂੰਹ ਦੀ ਖਾਣੀ ਪਈ ਹੈ ਬੀਜੇਪੀ ਨੂੰ। ਤੇ ਇੱਥੇ ਵੀ ਯੂਨੀਵਰਸਿਟੀ ਬਚਾਵਾਂਗੇ, ਬਿਲਕੁਲ ਬਚੂਗੀ। ਇੱਥੇ ਸਵਾਲ ਇਹ ਨਹੀਂ ਆ ਕਿ ਇੱਥੇ ਪਾੜਿਆਂ ਨੇ ਲੜਨਾ ਜਾਂ ਯੂਨੀਵਰਸਿਟੀ ਚੋਂ ਜਿਹੜੇ ਪੜ੍ਹੇ ਨੇ ਉਹਨਾਂ ਨੇ ਲੜਨਾ, ਇਹ ਸਾਡੇ ਸਾਰਿਆਂ ਲਈ ਸਵਾਲ ਆ। ਅੱਜ ਯੂਨੀਵਰਸਿਟੀ ਦੇ ਉੱਤੇ ਹਮਲਾ ਹੈ, ਯੂਨੀਵਰਸਿਟੀ ਨੂੰ ਖੋਹਣ ਦਾ, ਕੱਲ ਨੂੰ ਸਾਡਾ ਸਾਰਾ ਕੁਝ ਖੋਹ ਲੈਣਾ ਉਹਨਾਂ ਨੇ। ਸਾਡੀਆਂ ਪਹਿਲਾਂ ਮਤਲਬ ਉਹਨਾਂ ਨੇ ਸਾਡੀਆਂ ਬੰਦਰਗਾਹਾਂ ਵੇਚਤੀਆਂ, ਉਹ ਕੌਣ ਨੇ? ਅਡਾਨੀਆਂ ਅੰਬਾਨੀਆਂ ਦੇ ਯਾਰ ਨੇ, ਉਹਨਾਂ ਨੇ ਸਾਰਾ ਕੁਝ ਉਹਨਾਂ ਨੂੰ ਦੇਣਾ। ਸਿੱਖਿਆ ਦਾ ਉਹਨਾਂ ਨੇ ਬਿਲਕੁਲ ਮਤਲਬ ਜਿਹੜਾ ਆ ਵਪਾਰੀਕਰਨ ਕਰ ਦਿੱਤਾ, ਨਿੱਜੀਕਰਨ ਕਰ ਦਿੱਤਾ। ਸਾਡੇ ਬੱਚੇ ਤਾਂ ਮਤਲਬ ਪੜ੍ਹ ਹੀ ਨਹੀਂ ਸਕਣੇ ਜਿੰਨੀ ਪੜ੍ਹਾਈ ਮਹਿੰਗੀ ਹੋ ਰਹੀ ਹੈ। ਇਹ ਤਾਂ ਸਵਾਲ ਸਾਡੇ ਸਾਰਿਆਂ ਲਈ ਆ ਤੇ ਪੰਜਾਬ ਦੇ ਲੋਕ ਇੰਨੇ ਕੁ ਗੈਰਤਮੰਦ ਹੈ ਨੇ ਕਿ ਉਹ ਆਪਦੇ ਹੱਕਾਂ ਲਈ ਲੜਨਾ ਜਾਣਦੇ ਨੇ ਤੇ ਲੜਨਗੇ ਤੇ ਯੂਨੀਵਰਸਿਟੀ ਬਚੂਗੀ।